ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਲੱਖ ਦੇ 120 ਫੋਨ ਅਸੀਂ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਲਏ ਸੀ। ਕੋਪਾੜਾ ਮੇਰਾ ਘਰਾਈ ਗਿਆ ਦਾ ਸੀ। ਉੱਥੇ ਆਪਾਂ ਸਰਪ੍ਰੇਮ ਚ ਲਗਾਈ ਬਟਾਲੇ ਤੇ ਸਾਡਾ ਇਹ ਨੰਬਰ ਲਿਖਾ ਗਏ ਨਾ ਤੇ ਨੰਬਰ ਆਪਾਂ ਲਿਖਾਇਆ ਸੀ। ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ, ਟਰੇਸ ਕਰਕੇ। ਕਿ ਬਹੀਰੇ ਦੇ ਵਿੱਚ ਹੁਣ ਅਸੀਂ 130 ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ। ਕਿ ਡਿਲੀਵਰੀ ਬாய் ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ ਉਹਦੇ ਬੈਗ ਟੁੱਟ ਗਿਆ ਸੀਗਾ ਤਾਂ ਉਹਦਾ ਫੋਨ ਮਿਸਪਲੇਸ ਹੋਇਆ ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ ਤੁਹਾਡੇ ਮਾਧਮ ਰਹੀਂ ਮੈਂ ਸਾਰਿਆਂ ਨੂੰ ਦੱਸਣਾ ਵੀ ਜੋ ਨਾ ਕਿ ਜੇ ਕਿਤੇ ਤੁਹਾਡਾ ਮੋਬਾਈਲ ਫੋਨ ਮਿਸਪਲੇਸ ਹੋ ਜਾਂਦਾ ਹੈ ਗੁੰਮ ਜਾਂਦਾ ਹੈ ਜਾਂ ਸਾਇਚਨ ਚੋਰੀ ਜੋ ਵੀ ਹੁੰਦਾ ਹੈ ਤਾਂ ਬਟਾਲੀ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰਾਬਤਾ ਕਾਇਮ ਕਰ ਲੋ ਤਾਂ ਉਹਨੂੰ ਆਪ ਲੱਭ ਕੇ ਤੁਹਾਨੂੰ ਵਾਪਸ ਕਰ ਦੇਣਗੇ। ਇਸ ਸਟੇਜ ਦੇ ਵਿੱਚ ਅਸੀਂ ਅੱਜ ਇਹ ਮੋਬਾਈਲ ਫੋਨਸ ਡਿਸਟ੍ਰਿਬਿਊਟ ਕਰ ਰਹੇ ਹਾਂ। ਤਾਂ ਪਿਛਲੇ ਮਹੀਨੇ ਦੇ ਵਿੱਚ ਕਰੀਬਨ 20 ਲੱਖ ਦੇ 120 ਫੋਨ ਅਸੀਂ ਲੋਕਾਂ ਨੂੰ ਡਿਸਟ੍ਰਿਬਿਊਟ ਕਰ ਲਏ ਸੀਗੇ। ਉਸ ਤੋਂ ਬਾਅਦ ਲੋਕਾਂ ਨੂੰ ਅਵੇਅਰਨੈਸ ਵੀ ਆ ਗਈ ਕਾਫੀ ਸਾਰੇ ਲੋਕਾਂ ਨੇ ਅਪਰੋਚ ਕਰ ਲਿਆ ਐਂਡ ਅਗੇਨ ਇੱਕ ਮਹੀਨੇ ਦੇ ਵਿੱਚ ਹੁਣ ਅਸੀਂ 130 ਮੋਬਾਈਲ ਜਿਹੜੇ ਹੈ ਉਹ ਲੋਕਾਂ ਦੇ ਰਿਕਵਰ ਕਰ ਲਏ ਤਾਂ ਇਹਦੇ ਵਿੱਚ ਲੋਕਾਂ ਦੇ ਇਮੋਸ਼ਨਸ ਜੁੜਦੇ ਹੈ ਮੋਬਾਈਲ ਫੋਨ ਦੇ ਨਾਲ ਤਾਂ ਉੱਚ ਸਾਡੀ ਟੀਮ ਨੇ ਕਾਫੀ ਮਿਹਨਤ ਕਰਕੇ ਇਹ ਜਿਹੜੇ 130 ਮੋਬਾਈਲ ਫੋਨਸ ਰਿਕਵਰ ਕਰ ਲਏ ਇਹਨਾਂ ਦੀ ਕੀਮਤ ਮਾਰਕੀਟ ਦੇ ਵਿੱਚ ਕਰੀਬਨ 22 ਲੱਖ ਰੁਪਏ ਦੀ ਹੈਗੀ ਤਾਂ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਕੋਲ ਉਹ ਮਤਲਬ ਇਹਨਾਂ ਦੀ ਸਟੋਰੀਜ਼ ਵੀ ਸੁਣ ਰਹੇ ਸੀਗੇ ਤਾਂ ਇੱਕ ਅਸੀਂ ਬ੍ਰਾਂਡ ਨਿਊ ਜਿਹੜਾ ਆਈਫੋਨ ਹੈ ਉਹ ਰਿਕਵਰ ਕਰ ਲਿਆ ਸੀਗਾ ਤਾਂ ਬੇਸਿਕਲੀ ਇੱਕ ਡਿਲੀਵਰੀ ਬாய் ਉਹ ਡਿਲੀਵਰੀ ਕਰਨ ਜਾ ਰਿਹਾ ਸੀਗਾ ਉਹਦੇ ਬੈਗ ਚੋਂ ਡਿੱਗ ਗਿਆ ਸੀਗਾ ਤਾਂ ਉਹਦਾ ਫੋਨ ਮਿਸਪਲੇਸ ਹੋਇਆ ਉਸ ਕਰਕੇ ਉਹਨੂੰ ਨੌਕਰੀ ਤੋਂ ਕੱਢਿਆ ਗਿਆ which is very sorry ਤਾਂ ਬਟ ਫਿਰ ਅਸੀਂ ਜਿਹੜਾ ਫੋਨ ਰਿਕਵਰ ਕਰਕੇ ਅੱਜ ਉਹਨੂੰ ਸੀ ਵਾਪਸ ਕਰਤਾ ਤਾਂ ਆਈ ਹੋਪ ਕਿ ਉਹਦੀ ਜਿਹੜੀ ਨੌਕਰੀ ਹੈ ਉਹਨੂੰ ਵਾਪਸ ਮਿਲ ਜੂਗੀ ਨਾਲ ਦੇ ਨਾਲ ਇਸੇ ਤਰ੍ਹਾਂ ਇੱਕ ਲੇਡੀ ਦਾ ਪਰਸ ਵੀ ਉਹ ਡਿੱਗਿਆ ਸੀਗਾ ਤਾ ਉਹ ਕਾਗਜ਼ਾਤ ਜਿਹੜੇ ਹੈਗੇ ਨੇ ਪੈਸੇ ਮੋਬਾਈਲ ਫੋਨ ਸਾਰਾ ਕੁਝ ਹੀ ਅਸੀਂ ਅੱਜ ਇਹਨਾਂ ਨੂੰ ਵਿੱਚ ਕੰਟੀਨਿਊਸਲੀ ਕਾਲਿੰਗ ਹੁੰਦੀ ਹੈ ਐਂਡ ਮੋਬਾਈਲ ਫੋਨ ਜੇ ਤੁਹਾਨੂੰ ਮਤਲਬ ਪਤਾ ਚੱਲਦਾ ਹੈ ਟੈਕਨੀਕਲੀ ਤਾਂ ਕਾਫੀ ਸਾਰੇ ਤਾਂ ਡਿਸਟ੍ਰਿਕਟ ਤੋਂ ਬਾਹਰ ਹੁੰਦੇ ਕੁਝ ਤਾਂ ਸੂਬੇ ਤੋਂ ਵੀ ਬਾਹਰ ਹੁੰਦੇ ਹੈ ਤਾਂ ਉਹਦਾ ਰੈਗੂਲਰ ਫਾਲੋਅ ਅਪ ਕਰਨਾ ਸਾਰਾ ਕੁਝ ਹੀ ਕਰਨਾ ਤਾਂ ਮਤਲਬ ਮਿਹਨਤ ਤਾਂ ਲੱਗਦੀ ਹੈ ਪਰ ਇਹ ਜਿਹੜਾ ਉਪਰਾਲਾ ਬੜਾ ਨੇਕ ਹੈ ਤਾਂ ਅਸੀਂ ਇਹ ਤਾਂ ਇਹ ਜਾਂ ਤਾਂ ਮਿਸਪਲੇਸ ਹੋ ਨਦੇ ਹੋਏ ਸੀਗੇ ਜਾਂ ਡਿੱਗੇ ਜਿਸ ਤਰ੍ਹਾਂ ਮੈਂ ਡਿਲੀਵਰੀ ਬாய் ਦਾ ਕਹਿ ਰਿਹਾ ਸੀਗਾ ਕਿ ਉਹਦਾ ਮੋਬਾਈਲ ਫੋਨ ਡਿੱਗ ਗਿਆ ਸੀਗਾ ਤਾਂ ਉਹਦੇ ਵਿੱਚ ਅਸੀਂ ਮਿਸਪਲੇਸਡ ਮੋਬਾਈਲ ਉਹਨਾਂ ਨੂੰ ਵਾਪਸ ਕਰਦੇ ਆ ਪਰ ਅਸੀਂ ਉਹ ਵੀ ਟ੍ਰੇਸ ਕਰਦੇ ਜ ਜਦੇ ਵਿੱਚ ਕੋਈ ਚੋਰੀ ਜਾਂ ਸਨੈਚਿੰਗ ਇਸ ਤਰ੍ਹਾਂ ਦਾ ਹੁੰਦਾ ਹੈ ਫਿਰ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਆਪਾਂ ਉਹ ਕਰਦੇ ਆ ਨਹੀਂ ਇਹ ਉਪਰਾਲਾ ਸਾਡਾ ਚੱਲੂਗਾ ਇਹਦੇ ਵਿੱਚ ਅਸੀਂ ਪਿਛਲੇ ਮਹੀਨੇ ਵੀ ਕਰ ਲਿਆ ਇਸ ਮਹੀਨੇ ਵੀ ਹੁਣ ਅੱਜ ਦੇ ਦਿਨ ਕਰ ਲਿਆ ਅੱਗੇ ਵੀ ਕਰਾਂਗੇ ਤਾਂ ਸਾਡੀ ਟੀਮ ਇਹਦੇ ਵਿੱਚ ਲੱਗੀ ਹੈ ਐਂ ਤੁਹਾਡੇ ਮਾਧਮ ਰਹੀ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹਣਾ ਕਿ ਜੇ ਕਿਤੇ ਥੋੜਾ ਮੋਬਾਈਲ ਫੋਨ ਮਿਸਪਲੇਸ ਹੋ ਜਾਂਦਾ ਹੈ ਘੁੰਮ ਜਾਂਦਾ ਹੈ ਜਾਂ ਸਨੈਚਿੰਗ ਚੋਰੀ ਜੋ ਵੀ ਹੁੰਦਾ ਹੈ ਤਾਂ ਬਟਾਲੇ ਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਰਾਬਤਾ ਕਾਇਮ ਕਰ ਲੋ ਤਾਂ ਉਹਨੂੰ ਆਪਾਂ ਲੱਭ ਕੇ ਤੁਹਾਨੂੰ ਵਾਪਸ ਕਰ ਦਵਾਂਗੇ ਨਾਮ ਇੰਦਰਜੀਤ ਸਿੰਘ ਆ ਰਹੀ ਅੱਜ ਸਿਵਲ ਲਾਈਨ ਆਏ ਆ ਤੇ ਫੋਨ ਮੇਰਾ ਗਵਾਹੀ ਗਿਆਦਾ ਸੀ ਉੱਥੇ ਆਪਾਂ ਸਾਈਬਰ ਕ੍ਰਾਮ ਚ ਲਖਾਈ ਬਟਾਲੇ ਤੁਹਾਡਾ ਐਮਲ ਨੰਬਰ ਲਿਖਾ ਕੇ ਨਾ ਤੇ ਨੰਬਰ ਆਪਨ ਲਖਾਇਆ ਸੀ ਉਹਨਾਂ ਨੇ 24 ਘੰਟੇ ਦੇ ਅੰਦਰ ਅੰਦਰ ਫੋਨ ਲੱਭ ਲਿਆ ਟਰੇਸ ਕਰਕੇ ਤੇ ਅੱਜ ਇੱਥੇ ਮਿਲਿਆ ਹੁਣ ਸਿਵਲ ਲਾਈਨ 'ਚ ਜਦੋਂ ਗੁਵਾਚਾ ਸੀ ਕਿਹੜੀ ਕਿਹੜੀ ਮੁਸ਼ਕਲਾਂ ਚੱਲੀਆਂ ਸਭ ਬੜੀ ਮੁਸ਼ਕਲ ਚੱਲੀ ਏ ਗੁਵਾਜਿਆ ਤੇ ਬੰਦੇ ਨੂੰ ਹੁੰਦਾ ਕਿ ਫੋਨ ਗਾਇ ਚ ਗਿਆ ਇਹ ਤਾਂ ਉਹਨੇ ਇਕੱਲੇ ਪੇਮੈਂਟ ਧਾਰੀ ਦਿੱਤੀ ਤੇ ਉਹ ਮੌਕੇ ਤੇ ਕਹਿੰਦਾ ਕਿ ਉਹਨੂੰ ਪੇਮੈਂਟ ਸਾਰੀ ਦੋ ਉਹ ਮੌਕੇ ਤੇ ਇਕੱਠੀ-ਕੁੱਠੀ ਕਰਕੇ ਪੇਮੈਂਟ ਅਹੀਂ ਦਿੱਤੀ ਉਹ ਫਿਰ ਮਸਲਾ ਹਲ ਹੋਇਆ ਤੇ ਫਿਰ ਫੋਨ ਦੀ ਕੰਪਲੇਨਟ ਲਖਾਈ ਆਪਾਂ ਕੀ ਕੀਮਤ ਦਾ ਫੋਨ ਹੀ ਭਾਈ ਕੀਮਤ ਸਰ 43000 ਰੁਪਏ ਦਾ ਸੀ ਕੀ ਕੰਮ ਕਰਦਾ ਮੇਰਾ ਡਿਲੀਵਰੀ ਦਾ ਹੈ ਨੌਕਰੀ ਵੀ ਸਰ ਗਈ ਜੀ ਹੁਣ ਅੱਜ ਮਿਲ ਗਿਆ ਹੁਣ ਮਿਲ ਗਿਆ ਸਰ ਬਹੁਤ ਖੁਸ਼ੀਆਂ ਜਿੱਥੋਂ ਅਸੀਂ ਫੜ ਫੜ ਕੇ ਪੈਸੇ ਚੱਕੇ ਆ ਫੋਨ ਵੇਚ ਕੇ ਪੈਸੇ ਦਵਾਂਗੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੂਗੇ ਬਟਾਲਾ ਪੁਲਿਸ ਨੇ ਐਸਾ ਪ੍ਰੋਬਲਮ ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਵਾਲਾ ਪੁਲਿਸ ਦਾ ਸਰ ਨੇ ਸਾਬੇ ਕਰਮ ਵਾਲਿਆਂ ਦਾ ਉਹਨਾਂ ਨੇ ਫੋਨ ਹੱਥ ਲੱਭ ਕੇ ਦਿੱਤਾ ਕਿਉਂਕਿ ਅਸੀਂ ਬਹੁਤ ਉਸ ਟਾਈਮ ਹੁੰਦਾ ਕਿ ਜਿਵੇਂ ਫੋਨ ਗਵਾਜੇ ਬੜਾ ਹੁੰਦਾ ਕਿ ਕਿੱਥੋਂ ਪੈਸੇ ਇਕੱਠ ਕਰਾਂਗਾ ਕਿ ਕਿੰਨੋਂ ਕੁ ਬਲੇ ਲਖਾਈਏ ਉਹ ਨਾਲੇ ਇੱਥੇ ਅਸੀਂ ਪਾਰਥਨ ਦਿਨੇ ਆਂ ਥਾਣੇ 'ਚ ਉਹਨਾਂ ਨੇ ਹੁਣ ਦੱਸਿਆ ਕਿ ਮੈਂ ਉਹਨਾਂ ਨੂੰ ਦੱਸਿਆ ਸੀ ਤੇ ਕਹਿੰਦੇ ਅੰਦਰ ਕੁ ਬਲੇ ਲਖਾ ਦਿਓ ਬਹੁਤ ਬਹੁਤ ਧੰਨਵਾਦ